ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Inderjit Kaur Matharu from Angel Immigration Services। ਅੱਜ ਆਪਾਂ ਡਿਸਕਸ ਕਰਾਂਗੇ ਪੇਰੈਂਟਸ ਬੂਸਟ ਵੀਜ਼ਾ, ਜੋ ਕਿ ਲੇਟੈਸਟ ਅਨਾਉਂਸਮੈਂਟ ਹੋਈ ਹੈ। ਸੋ ਪਹਿਲੀ ਗੱਲ ਤੇ ਇਹ ਵੀਜ਼ਾ ਐਪਲੀਕੇਬਲ ਕਦੋਂ ਤੋਂ ਸ਼ੁਰੂ ਹੋਣਾ, ਲਾਈਕ ਆਪਾਂ ਕਹੀਏ ਪਾਲਿਸੀ ਓਪਨ ਕਦੋਂ ਤੋਂ ਹੋਣੀ ਹੈ? That is from 29th of September twenty twenty-five। Immigration instructions ਹਲੇ ਆਣੀਆਂ, ਓਵਰਵਿਊ ਆ ਚੁੱਕਾ। ਓਵਰਵਿਊ ਦੇ ਅਕੋਰਡਿੰਗਲੀ ਇਹ ਵੀਜ਼ਾ ਦੀ ਡਿਊਰੇਸ਼ਨ ਕਿੰਨੀ ਹੋਏਗੀ? ਟੋਟਲ ਡਿਊਰੇਸ਼ਨ ਜਿਹੜੀ ਦਸ ਇਅਰਸ ਆ, ਬਟ ਦੋ ਵਾਰੀ ਕਰਕੇ ਮਿਲੇਗਾ, ਲਾਈਕ five years and five years। ਦੋਨਾਂ ਵੀਜ਼ਾ ਦੇ ਵਿੱਚ ਗੈਪ ਕਿੰਨਾ ਚਾਹੀਦਾ? ਤਿੰਨ ਮੰਥਸ ਦਾ। ਐਪਲੀਕੈਂਟ ਆਫਸ਼ੋਰ ਹੋਣਾ ਚਾਹੀਦਾ, ਮੀਨਸ ਨਿਊਜ਼ੀਲੈਂਡ ਤੋਂ ਬਾਹਰ ਹੋਣਾ ਚਾਹੀਦਾ ਜਦੋਂ ਇਹ ਵੀਜ਼ਾ ਅਪਲਾਈ ਕੀਤਾ ਜਾਏਗਾ। ਮੇਜਰ ਇਹਦੇ ਵਿੱਚ ਹੈ ਸਪਾਂਸਰਸ਼ਿਪ ਰਿਕੁਆਇਰਮੈਂਟ। ਸਪਾਂਸਰਸ਼ਿਪ ਕਿਸ ਤਰੀਕੇ ਦੇ ਨਾਲ ਹੋਏਗੀ? ਅਗਰ ਤੁਸੀਂ ਸਿੰਗਲ ਪੇਰੈਂਟ ਆ, ਤੁਹਾਡਾ ਸਿੰਗਲ ਸਪਾਂਸਰ ਆ, ਤਾਂ ਸੱਤਰ ਕੇ ਦਾ ਅਪਰੋਕਸੀਮੇਟ ਬਣਦਾ। ਅਗਰ ਜੁਆਇੰਟ ਸਪਾਂਸਰਸ ਆ, ਸਿੰਗਲ ਪੇਰੈਂਟ ਆ, ਤਾਂ ਇੱਕ ਸੌ ਚਾਰ ਦਾ ਅਪਰੋਕਸੀਮੇਸ਼ਨ ਬਣਦਾ। ਅਗਰ ਤੁਹਾਡੇ ਜੁਆਇੰਟ ਲਾਈਕ ਤੁਸੀਂ ਕਪਲ ਨੂੰ ਸਪੋਰਟ ਸਪੋਰਟ ਕਰ ਰਹੇ ਆ ਸਪਾਂਸਰਸ ਹੋ ਕੇ, then ਇੱਕ ਲੱਖ ਚਾਲੀ ਹਜ਼ਾਰ ਤੱਕ ਦਾ ਬਣ ਜਾਂਦਾ ਤੁਹਾਡਾ ਅਪਰੋਕਸੀਮੇਟ। ਦੂਸਰੀ ਚੀਜ਼ ਹੋ ਸਕਦੀ ਹੈ ਕਿ ਅਗਰ ਕਿਸੇ ਪੇਰੈਂਟਸ ਦੀ ਆਨਗੋਇੰਗ ਇਨਕਮ ਆ, which should be equivalent to New Zealand superannuation scheme ਦੇ ਹਿਸਾਬ ਨਾਲ ਹੋਵੇ, ਜਿੱਦਾਂ ਕਿ ਥਰਟੀ ਟੂ ਥਾਊਜ਼ੈਂਡ ਦਾ ਅਪਰੋਕਸੀਮੇਸ਼ਨ ਆ ਸਿੰਗਲ ਪੇਰੈਂਟ ਵਾਸਤੇ, ਅਗਰ ਕਪਲ ਹੈ ਤਾਂ ਪੰਜਾਹ ਹਜ਼ਾਰ ਦਾ ਆ। ਔਰ ਇਹਦੇ ਵਿੱਚ ਅਹ, ਇੱਕ ਥਰਡ ਪੁਆਇੰਟ ਆ ਜਾਂਦਾ ਆ ਕਿ ਅਗਰ ਤੁਹਾਡੀ ਖੁਦ ਦੀ ਸੇਵਿੰਗਸ ਹੈ, ਇੱਕ ਸੌ ਸੱਠ ਤੱਕ ਦੀਆਂ ਸੇਵਿੰਗਸ ਸਿੰਗਲ ਪੇਰੈਂਟ ਲਈ ਆ ਔਰ ਦੋ ਸੌ ਪੰਜਾਹ ਤੱਕ ਦੀਆਂ ਕਪਲ ਵਾਸਤੇ ਆ। ਇਹ ਸੇਵਿੰਗਸ ਜਿਹੜੀਆਂ ਪੇਰੈਂਟਸ ਦੀਆਂ ਖੁਦ ਦੀਆਂ ਹੋਣੀਆਂ ਚਾਹੀਦੀਆਂ, ਇਹਦੇ ਅਕੋਰਡਿੰਗਲੀ ਵੀ ਉਹ ਐਲੀਜੀਬਲ ਹੋ ਸਕਦੇ ਆ। ਦੂਸਰਾ ਹੈ ਕਿ ਜਿਹੜੇ ਸਪਾਂਸਰਸ ਹੋਗੇ, ਉਹਨਾਂ ਨੂੰ ਕੰਟੀਨਿਊਸ਼ਨ ਨਿਊਜ਼ੀਲੈਂਡ ਦੇ ਵਿੱਚ ਹੀ ਰਹਿਣਾ ਪਏਗਾ ਜਦ ਤੱਕ ਉਹਨਾਂ ਦੇ ਪੇਰੈਂਟਸ ਰਹਿ ਰਹੇ ਆ। ਤੇ ਤੀਸਰਾ ਇਹਦੇ ਵਿੱਚ ਆ ਜਾਂਦੀ ਹੈ ਅਲੱਗ ਤੋਂ ਹੈਲਥ ਐਂਡ ਕਰੈਕਟਰ ਦੀਆਂ ਰਿਕੁਆਇਰਮੈਂਟਸ। ਕਰੈਕਟਰ ਦੀਆਂ ਡੈਫੀਨਿਟਲੀ ਗੁੱਡ ਕਰੈਕਟਰ ਹੋਣਾ ਚਾਹੀਦਾ, ਕੋਈ ਕ੍ਰਿਮੀਨਲ ਰਿਕਾਰਡਸ ਨਹੀਂ ਹੋਣੇ ਚਾਹੀਦੇ, ਐਜ਼ it is ਜਿੱਦਾਂ ਹਰ ਵੀਜ਼ਾ ਕੈਟਾਗਰੀਜ਼ ਦਾ ਹੁੰਦਾ ਹੈ। ਹੈਲਥ ਦੇ ਵਿੱਚ ਬੇਸਿਕਲੀ ਇਨ ਹੈਲਥ ਇੰਸ਼ੋਰੈਂਸ ਦੇ ਕਵਰ ਕੀਤਾ ਇਹਨਾਂ ਨੇ, ਉਹ ਚੀਜ਼ ਦੀ ਇਨਵੋਲਵਮੈਂਟ ਆ ਕਿ ਦੋ ਸੌ ਪੰਜਾਹ ਕੇ ਤੱਕ ਦਾ ਮਿਨੀਮਮ ਇੰਸ਼ੋਰੈਂਸ ਚਾਹੀਦਾ ਆ ਔਰ ਇਹ ਥਰੂ ਆਊਟ ਵੀਜ਼ਾ ਚਾਹੀਦਾ ਆ। ਔਰ ਪੰਜ ਸਾਲ ਦੇ ਵੀਜ਼ਾ ਦੇ ਵਿੱਚ ਦੁਬਾਰਾ ਇੱਕ ਹੈਲਥ ਚੈੱਕ ਹੋਏਗਾ, ਜਿਹੜਾ ਕਿ ਤਿੰਨ ਇਅਰਸ ਬਾਅਦ ਹੋਏਗਾ। ਤਿੰਨ ਸੌ ਪੱਚੀ ਉਹਦੀ ਅਲੱਗ ਤੋਂ ਫੀਸ ਹੋਏਗੀ। ਟੋਟਲ ਵੀਜ਼ਾ ਦੀ ਫੀਸ ਜਿਹੜੀ ਹੈਗੀ ਉਹ ਤਿੰਨ ਹਜ਼ਾਰ ਹੈ, ਪਰ ਤਿੰਨ ਸੌ ਪੱਚੀ ਤਿੰਨ ਇਅਰਸ ਬਾਅਦ ਤੁਹਾਨੂੰ ਦੁਬਾਰਾ ਰੀਪੇ ਕਰਨਾ ਪੈਣਾ, ਜਿਹਨੂੰ ਕਿ ਇਹਨਾਂ ਨੇ ਹੈਲਥ ਚੈੱਕ ਬੋਲਦੇ ਆ। ਔਰ ਇਹਦੇ ਵਿੱਚ ਇਹ ਸਾਰਾ ਮੈਡੀਕਲ ਇੰਸ਼ੋਰੈਂਸ ਦੇ ਥਰੂ ਕਵਰ ਹੋਣਾ ਚਾਹੀਦਾ ਔਰ ਇਮੀਗ੍ਰੇਸ਼ਨ ਨੇ ਡੈਫੀਨਿਟਲੀ ਉਹਦੇ ਐਵੀਡੈਂਸ ਵੀ ਸੀਕ ਕਰੇਗੀ ਕਿ ਤੁਸੀਂ ਪ੍ਰੀਮੀਅਮ ਭਰ ਰਹੇ ਆ, ਕਿਸ ਤਰੀਕੇ ਦੇ ਨਾਲ ਕਰ ਰਹੇ ਆ ਸਾਰਾ ਕੁਝ। ਔਰ ਇਹ ਜਿਹੜਾ ਹੈਗਾ ਵੀਜ਼ਾ ਛੇਤੀ ਹੀ ਇੰਟਰੋਡਿਊਸ ਹੋ ਰਿਹਾ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਅਹ ਇਹਨਾਂ ਐਪਲੀਕੇਸ਼ਨਸ ਵਾਸਤੇ, ਬਟ ਹਾਲੇ ਇਮੀਗ੍ਰੇਸ਼ਨ ਇਨਸਟਰਕਸ਼ਨਸ ਜਿਹੜੀਆਂ ਪ੍ਰੋਪਰ ਉਹ ਆਉਣੀਆਂ ਹਾਲੇ ਇਮੀਗ੍ਰੇਸ਼ਨ ਤੋਂ। ਬਟ ਹਾਂ, ਇਹ ਵੀਜ਼ਾ ਜਿਹੜਾ ਸਟਾਰਟ ਹੋ ਰਿਹਾ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਹੋ ਰਿਹਾ। Thank you so much.